ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਲੱਗੇ ਸੀ ਪਨੀਰੀ ਬੀਜਣ।
ਚਾਚਾ ਸਾਡਾ ਦੇਈ ਜਾਂਦਾ ਛਿੱਟਾ।
ਤੇ ਚਾਚਾ ਸਿਉ ਛਿੱਟੇ ਦੇ ਲਾ ਰੱਖਿਆ ਵਾ ਛਿੱਟਾ, ਤੂੰ ਦੇ ਦੇ ਅੱਜ ਕਿਹੜਾ।
ਬੂੜਾ ਗਾਲਾਂ ਕੱਢੀ ਜਾਂਦਾ।
ਇਹ ਉਸਤਾਦ ਸਾਡਾ ਬਾਪੂ ਉਹ ਫਿਰਦਾ, ਉਹ ਕਹਿੰਦਾ ਚਲੋ ਤੁਸੀਂ ਇੱਧਰ ਛਿੱਟਾ ਦੇ ਦਿਓ, ਮੈਂ ਉੱਧਰ ਦੇ ਦੇਣਾ। ਅੱਡੋ ਅੱਡ ਬੀ ਹੈ। ਆ ਬੱਚਾ ਪਾਰਟੀ ਪਹੁੰਚੀ ਹੋਈ ਹੈ। ਇਹ ਆਪਣਾ ਸਾਧੂ ਰਾਮ ਸਾਧੂ ਚੱਕੀ ਆਉਂਦਾ ਝੋਲੀ ਤੇ ਝੋਲੀ ਛਿੜਕ ਦੇਈ ਆਉਂਦਾ ਛਿੱਟਾ। ਇਹ ਵੀ 1401 ਮੁੱਛਲ ਦੀ ਪਨੀਰੀ ਬੀਜੀ ਜਾਂਦੇ ਆ।
ਤੇ ਡੰਗਾ ਮਲਾਇਆ ਕਿੰਨਾ?
ਇਹ ਵੀ ਹੈਗਾ ਸਟਾਰ ਐਗਰੋ ਦਾ। ਤੇ ਉਹ ਅਗਲੀ ਕਿਆਰੀ ਬੀਜਣੀ ਹੈਗੀ ਸ਼ਕਤੀ ਵਰਧਕ ਦੀ। ਆ ਰਿਹਾ ਸਟਾਰ ਦਾ। ਇਹ ਹੈਗੀ ਸ਼ਕਤੀ ਵਰਧਕ ਦੀ ਥੈਲੀ PV 1401 ਬੋਲੇ ਤੋਂ ਮੁੱਛਲ। ਆ ਡਰਾਈਵਰ ਤਿਆਰ ਹੈ ਸਾਡੇ। ਲੋ ਵੀ ਤਿਆਰੀ ਹੈ ਰੂੜੀ ਸਿੱਟਣ ਦੀ ਹੁਣ। ਛਿੱਟਾ ਲਗਭਗ ਵੱਜ ਗਿਆ ਹੈ। ਤੇ ਆਹ ਦੇਖੋ ਵੀ ਇੰਨਾ ਸੰਘਣਾ ਕਿੰਨਾ ਪਾਇਆ ਚਾਚਾ?
1.5 ਕਿਲੋ ਮਰਲੇ ਦਾ।
ਮਰਲੇ ਦਾ 1.5 ਕਿਲੋ ਪਾਇਆ ਆਪਾਂ ਮੁੱਛਲ ਦਾ ਬੀ, ਸ਼ਕਤੀ ਵਰਧਕ ਤੇ ਸਟਾਰ ਐਗਰੋ। ਪਹਿਲਾਂ ਥੱਲੇ DAP ਦਾ ਛਿੱਟਾ। ਤੇ ਆਹ ਦੇਖੋ ਬੀ ਇੰਨਾ ਸੰਘਣਾ ਤੇ ਬਿਰਲਾ ਜਿਵੇਂ ਤੁਹਾਨੂੰ ਆਹ ਦੀਂਦਾ। ਮੈਂ ਛਿੱਟਾ ਦੇ ਕੇ ਹੁਣ ਉੱਤੇ ਕਹੀਆਂ ਨਾਲ ਰੂੜੀ ਛਿੜਕ ਦਿਆਂਗੇ ਉੱਤੇ, ਮੁੜ ਕੇ ਛੱਡ ਦੇਣਾ ਪਾਣੀ ਤੇ ਬਾਬਾ ਸੁੱਖ ਰੱਖੇ ਪਨੀਰੀ 30-35 ਦਿਨਾਂ 'ਚ ਤਿਆਰ ਹੋ ਜਾਂਦੀ ਹੈ ਮੁੜ ਕੇ। ਜਿੰਦਰੀ ਲੋ ਵੀ ਕਿਰਾਂ ਪਾ ਦਈਏ ਵੱਟ ਮਿੱਤਰੋ। ਜੱਟਾਂ ਦੇ ਸੰਦ ਔਜ਼ਾਰ ਪਏ ਆ ਜਿਹੜੇ, ਆ ਦੇਖੋ ਇਧਰ।
ਬਾਈ ਜੀ ਰੂੜੀ ਸਿੱਟਣ ਲੱਗ ਗਏ ਆ।
ਸਟਾਰਟ ਕਰ ਲਈ?
ਹੋਰ ਰੂੜੀ ਸਿੱਟਣ ਲੱਗੇ ਆ।
ਸਹੀ ਹੈ ਨਹੀਂ।
ਪਹਿਲਾਂ ਇਸ ਬੰਨ 'ਚ ਸਿੱਟੀ ਸੀ, ਫਿਰ ਇਸ 'ਚ ਸਿੱਟਣ ਲੱਗੇ ਆ। ਸਾਰੇ ਰੂੜੀ ਵਾਲੇ ਦੇਖ, ਪੱਲੀ ਨਾਲ ਸਿੱਟਦੇ, ਨਾਲੇ ਕਹੀਆਂ ਨਾਲ ਸਿੱਟ ਦਿੰਦੇ ਇੱਥੇ।
ਵਾਹਣ ਗਿੱਲਾ ਸੀ, ਟਰਾਲੀ ਜਾਂਦੀ ਨਹੀਂ ਉਧਰ, ਪੱਲੀ ਨਾਲ ਧੰਮੂ ਲੱਗਿਆ ਪਿਆ।
ਟਰਾਲੀ ਤਾਂ ਜਾ ਵੜੂਗੀ।
ਆਪ ਹੀ ਜਾਣਾ ਟਰਾਲੀ।
ਗੋਲਾ ਹੁੰਦੇ ਲੰਮੇ ਹੱਥ ਨਾਲ ਇੱਧਰ।
ਆਜੋ ਮਿੱਤਰੋ, ਆਜੋ ਆਜੋ, ਕਰਾ ਕਹੀ ਦਾ ਕੰਮ ਸਿਖਾਈਏ।
ਤੂੰ ਆਪ ਹੀ ਕਰ ਕਹੀ ਦਾ ਕੰਮ।
ਬੜਾ ਹੱਥ ਨਾ ਹਿਲਾ, ਟਿਕਮਾ ਚੱਲਣ ਦੀ ਹਿਸਾਬ ਨਾਲ ਰਿੰਗੇਂਗੇ ਤਾਂ ਹੋ ਜਾਂਦਾ।
ਹਾ ਹਾ ਹਾ। ਲੋ ਮਿੱਤਰੋ,
ਓਵਰ ਰਿੰਗਿੰਗ ਤਾਂ ਫੇਰ ਨਹੀਂ ਹੁੰਦਾ।
ਅੱਧ ਰਹਿ ਗਿਆ ਤੇ ਅੱਧ ਨਿਬੇੜਤਾ ਕੰਮ,
ਬਲੌਗ ਚਾਲੂ ਆ ਜੀ।
ਤੇ ਸਾਡੀ ਸਿਹਤ ਤੇ ਕੋਈ ਅਸਰ ਹੈ ਹੀ ਨਹੀਂ ਜਿੰਨਾ ਮਰਜ਼ੀ ਕਰ ਲਓ।
ਵਿੱਚੋਂ ਵਿੱਚ ਫਿਰ ਬਣਾਉਣਾ ਪੈਂਦਾ ਹੁਣ।
ਨਹੀਂ ਨਹੀਂ,
ਲੋ ਵੀ ਮਿੱਤਰੋ, ਆ ਹੋ ਗਿਆ ਕੰਮ ਨੱਕੀ ਐਸ ਖੇਤ ਵਾਲਾ ਤੇ ਪਾਤੀ ਰੂੜੀ। ਹੁਣ ਚੱਲਦੇ ਆਂ ਦੂਜੇ ਖੇਤ।
ਸੱਚੀ ਆਉਣ ਲੱਗ ਗਿਆ ਤਾਂ ਓਏ।
ਹਾਂ ਓਏ ਨਾਲੇ
ਓ ਯਾਰ, ਆਹ ਤਾਰਾਂ ਨੰਗੀਆਂ ਕਾਸ ਰਹਿਣ ਦੇ, ਟਾਹਲੀ ਤੋਂ ਪਰਾਂ ਹੋ ਜਾਏ ਯਾਰ।
ਨਹੀਂ ਲੈ ਵੀ ਆ ਹਨੇਰੀ ਨਾਲ ਤਾਰ ਡਿੱਗ ਪਈ ਸੀ ਤੇ ਤਾਂ ਕਰਕੇ ਬੱਚਿਆਂ ਨੂੰ ਫਿਰ ਬਾਹਰ ਕੱਢ ਲਿਆ ਵੀ ਐਵੇਂ ਕਦੇ।
ਪਤਾ ਨਹੀਂ ਕਿੱਥੋਂ ਨੰਗੀਆਂ ਹੱਥ ਹੋ ਜੇ। ਚੱਲ ਪਾ ਗਿਆ ਨੂੰ ਤੂੰ ਪਾ ਲਾ।
ਮੈਂ ਨਿੱਕਰਾਂ ਗਿੱਲੀਆਂ ਕਰ ਲੀਆਂ। ਉਹ ਕੀ ਖਾ ਲਿਆ ਇੱਥੇ, ਕੀ ਵੱਜਿਆ ਓਏ?
ਆਹੋ, ਆ ਪਾਣੀ ਪੀ
ਲੈ ਫੜਾ, ਮੈਂ ਪਾਵਾਂ। ਤੂੰ ਪਾਉਣਾ ਨੀ?
ਲੋ ਮਿੱਤਰੋ, ਆ ਗਏ ਸੀ ਦੂਜੇ ਖੇਤ ਹੁਣ। ਹੁਣ ਇੱਥੇ ਬੀਜਣੀ ਆ ਪਨੀਰੀ ਇਸ ਥਾਂ ਤੇ। ਉਹ ਮਗਰਲੇ ਖੇਤ ਆਪਾਂ ਬੀਜ ਜਾਂਦੀ ਸੀ।
ਇੱਥੇ ਰੱਖ ਆ ਬਾਹਰ।
ਇੱਥੋਂ ਲਾ ਦੇ ਆਏ।
ਆ ਕਿਹੜਾ ਰੋਡ
ਡਰਾਈਵਰ ਹੋਈ ਜਾਂਦਾ ਤਿਆਰ ਆਪਣਾ ਛੋਟੇ ਵਾਲਾ ਮਿਨੀ ਡਰਾਈਵਰ ਹੈ ਇਹ। ਤੇ ਆ ਗਈ ਸੀ ਆਪਣੀ ਮੋਟਰ।
ਮੋੜ ਲਾ ਉਹਨਾਂ ਨੂੰ, ਉਹ ਨਾ ਬਾੜੀ ਉਹ।
ਆ ਭੈਣ ਕੌਣ ਤਾਂ ਆ ਗਿਆ ਓਏ।
ਕੀ ਹੈ ਇੱਥੇ ਬੀਜਦੇ ਆ ਪਨੀਰੀ ਹੁਣ।
ਤੂੰ ਮਰਲੇ ਬਣਾ ਕੇ ਮਰਲੇ ਕਰ, ਪੰਜ ਪੰਜ ਮਰਲੇ ਤੇ ਚਾਰ ਚਾਰ ਕਿਲੋ, 8-8 ਕਿਲੋ ਵੀ।
ਲੋ ਵੀ ਮਿੱਤਰੋ, ਇੱਥੇ ਵੀ ਛਿੜਕਤਾ ਬੀ ਆਪਾਂ ਹੁਣ।
ਓਰੇ ਮੈਂ
ਹੁਣ ਛਿੜਕਾਂਗੇ ਰੂੜੀ ਉੱਤੇ।
ਤੂੰ ਤਾਂ ਮੈਨੂੰ ਤੰਗ ਕਰਤਾ।
ਉਹ ਸਿੱਟ ਵੀ ਤਾਂ ਫਿਰ ਬਲੌਗ ਖੜਿਆਂ ਦੀ ਥੋੜਾ ਬਣੂਗਾ।
ਹੋਰ ਬਈ ਆਪਣੇ ਸੇ ਤੂੜੀ ਸਿੱਟੀਆਂ, ਉਹ ਰੂੜੀ ਸਿੱਟੀ ਜਾਂਦੇ ਸੀ,
ਪਨੀਰੀ ਬੀਜੀ ਜਾਂਦੇ ਸੀ।
ਪਨੀਰੀ ਦਾ ਬੀਜਣਗੇ। ਉਹ ਪਹਿਲਾਂ ਆਪਾਂ ਦੂਸਰੇ ਖੇਤ ਗਏ ਸੀ, ਹੁਣ ਇੱਧਰ ਵਾਲੇ ਤੇ ਆ ਗਏ।
ਇੱਧਰ ਆਪਣੀ ਮੋਟਰ ਆ।
ਸਹੀ ਬੋਲ, ਸਹੀ ਸਾਰਿਆਂ ਨੂੰ ਦਿਖਾ।
ਢੰਗ ਨਾਲ, ਸੰਗਣ ਵਾਲੀ ਕਿਹੜੀ ਗੱਲ ਆ?
ਜੱਟ ਸੰਗਦੇ ਹੈਗੇ, ਦਬਦੇ ਹੈਗੇ ਹੁਣ।
ਹੁਣ ਤੂੰ ਟਰੈਕਟਰ ਅੱਗੇ ਕਰਦਾ, ਟਰੈਕਟਰ ਕੋਲ ਜਾ ਵੜਾ, ਉੱਥੇ ਜਾ ਕੇ ਬੰਦ ਕਰ।
ਠੀਕ ਹੈ,
ਬੋਲ ਕੇ ਵੀ ਮੈਂ ਟਰੈਕਟਰ
ਚਲੋ ਆਪਾਂ ਟਰੈਕਟਰ ਕੋਲੇ ਚੱਲਦੇ ਹਾਂ।
ਅੱਗੇ ਕਰਦਾ।
ਟਰੈਕਟਰ ਅੱਗੇ ਕਰਦਾ।
ਲਓ ਵੀ ਮਿੱਤਰੋ, ਅੱਜ ਦਾ ਕੰਮ ਹੋ ਗਿਆ ਨੱਕੀ ਆਪਣਾ। ਪਨੀਰੀ ਬੀਜਣੀ ਸੀ ਦੋਵਾਂ ਖੇਤਾਂ 'ਚ, ਬੀਜਤੀ। ਬੰਦੇ ਖਾਸੇ ਰਲੇ ਹੋਏ ਸੀ ਅੱਜ ਆਪਣੇ ਨਾਲ। ਬੀਜ ਕੇ ਪਨੀਰੀ ਬਸ ਹੁਣ ਜਾਂਦੇ ਆ ਘਰਾਂ ਨੂੰ, ਪਾਣੀ ਛੱਡਤਾ।
ਕਹਿੰਦਾ ਹੈ ਪਾਣੀ।
ਮੁੱਛਲ ਦੀ ਪਨੀਰੀ ਬੀਜਤੀ ਅੱਜ। ਅੱਜ ਤਰੀਕ 11 11/5/25। ਅੱਜ ਬੀਜਤੀ ਪਨੀਰੀ 1401 ਦੀ, ਸ਼ਕਤੀਵਰਧਕ ਤੇ ਸਟਾਰ ਐਗਰੋ, ਦੋ ਬੀਜ ਆਪਾਂ ਬੀਜੇ ਆ।
ਨਾ ਨਾ ਥੱਲੇ ਸਿੱਟੀ।
ਕੁਛ ਬਿਜਾਈ ਕਰਾਂਗੇ ਵੈਸੇ, ਉਹ ਵੀ 5-7 ਦਿਨਾਂ ਤਾਈਂ ਬਿਜਾਈ ਵਾਲਾ ਵੀ ਕਰ ਦਾਂਗੇ ਸਟਾਰਟ ਕੰਮ। ਤੇ ਇੱਥੇ ਆਪਣੇ ਬਲੌਗ ਦੀ ਹੁੰਦੀ ਹੈ ਸਮਾਪਤੀ। ਬਾਕੀ ਮੋਟਰਾਂ ਤੇ ਦਰਖਤ ਆਪਦੇ ਜ਼ਰੂਰ ਲਾਇਆ ਕਰੋ। ਤੇ ਕੁਛ ਅੰਜੀਰਾਂ ਲਾ ਰੱਖੀਆਂ, ਇਹ ਵੀ ਆਪਣੀਆਂ ਹੋ ਜਾਣਗੀਆਂ ਆਉਂਦੇ ਸਾਲ ਤੋਂ। ਤੇ ਬਾਕੀ ਮੋਟਰਾਂ ਰੱਖਿਆ ਕਰੋ ਸਜਾ ਕੇ ਐ ਹਨਾ, ਆਪਾਂ ਰੋਜ਼ ਦਿਨ ਰਾਤ ਰਹਿਣਾ ਹੁੰਦਾ ਇੱਥੇ। ਦੇਖੋ ਇਧਰ
ਪਤਾ
ਅੱਗੇ ਆਪਾਂ ਸ਼ੈੱਡ should ਪਾ ਕੇ ਵਧੀਆ ਬਣਾ ਰੱਖੀ ਹੈ ਮੋਟਰ। ਦਰਖਤ ਸੀਗੀ ਇੱਥੇ, ਟਾਹਲੀ ਸੀ ਖੈਰ ਵਧੀਆ ਇਸ ਜਗ੍ਹਾ ਤੇ, ਉਹ ਹਨੇਰ ਨੂੰ ਨਾਲ ਡਿੱਗ ਗਈ, ਉਸ ਕਾਰਨ ਫਿਰ ਉਸ ਤੋਂ ਬਾਅਦ ਆਹ ਲਾਇਆ। ਹੁਣ ਇਹ ਚਲੋ ਹੋ ਜਾਣਗੇ ਜਦੋਂ ਦੋ ਡੇਕਾਂ ਉਧਰ ਲਾ ਰੱਖੀ, ਫਿਰ ਕਹਿਣਾ। ਕੁਛ ਅੰਜੀਰਾਂ ਲਾ ਰੱਖੀਆਂ ਇੱਥੇ, ਆਹ ਖੜੀ ਇੱਕ ਆਹ ਰਹੀ।
ਨਾ ਕਰੰਟ ਆ ਜਾਂਦਾ ਹੁਣ ਬੱਚਾ ਉਹ ਗੱਲ।
ਮਾੜੀ ਮੋਟੀ ਇੱਥੇ ਸਬਜ਼ੀ ਲਾ ਲਈ, ਚਲੋ ਆਉਂਦੇ ਜਾਂਦੇ ਬੰਦਾ ਇਹਦੇ ਨਾਲ ਗੇੜਾ ਮਾਰ ਦਿੰਦਾ ਨਾਲ। ਤੇ ਠੀਕ ਹੈ ਮਿੱਤਰੋ, ਬਲੌਗ ਨੂੰ ਜ਼ਰੂਰ ਹਨਾ ਕਰਿਓ ਸ਼ੇਅਰ ਅੱਗੇ। ਤੇ ਬਸ ਹੁਣ ਆਪਾਂ ਲਾ ਕੇ ਪਾਣੀ ਇਹਨੂੰ ਤੇ ਚੱਲਦੇ ਆਂ ਘਰਾਂ ਨੂੰ। ਟਰਾਲੀ ਮਗਰੋਂ ਪਾਉਣੀ ਹੈ, ਟਾਹਲੀ ਡਿੱਗ ਗਈ ਸੀ ਰਾਤ ਹਨੇਰ ਨਾਲ। ਠੀਕ ਹੈ ਫਿਰ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆਂ ਅਗਲੀ ਵੀਡੀਓ, ਅਗਲੇ ਬਲੌਗ 'ਚ।